ਜੋ ਵੀ ਲਿੰਕ ਰੋਡਸ ਨੇ ਡਿਵੈਲਪਮੈਂਟ ਕਰਨ ਵਾਲੀਆਂ ਜਾਂ ਪਿਛਲੇ ਸਮੇਂ 'ਚ ਪਿਛਲੇ ਨੌਂ ਸਾਲਾਂ ਤੋਂ ਖਰਾਬ ਸੀਗੀਆਂ, ਉਹਨਾਂ ਦਾ ਅਸੀਂ ਸਾਰਾ ਕੁਝ ਕਲੀਅਰ ਕਰਤਾ। ਤੁਹਾਡੇ ਇੱਥੇ ਬਿਆਲੀ ਸੜਕਾਂ ਨੇ ਟੋਟਲ, ਉਹਨਾਂ ਦੀ ਲੈਂਥ ਹੈਗੀ ਤਰਾਨਵੇਂ ਕਿਲੋਮੀਟਰ, ਜਿਹਦੇ 'ਤੇ ਪੰਦਰਾਂ ਕਰੋੜ ਤਰੇਹਠ ਲੱਖ ਰੁਪਇਆ ਲੱਗਣਾ। ਅਗਲੇ ਹਫਤੇ ਤੋਂ ਕੰਮ ਸ਼ੁਰੂ ਹੋ ਜਾਊਗਾ। ਹੰਡਰਡ ਪਰਸੈਂਟ ਬਰਨਾਲਾ ਵਿਧਾਨ ਸਭਾ ਹਲਕੇ ਦੀਆਂ ਜਿਹੜੀਆਂ ਸੜਕਾਂ ਨੇ, ਉਹਨਾਂ ਦੀ ਰਿਪੇਅਰ ਹੋ ਜਾਊਗੀ। ਇਹ ਇਕੱਤੀ ਦਸੰਬਰ ਤੱਕ ਦਾ ਟਾਰਗੇਟ ਹੈ। ਉਸ ਤੋਂ ਬਾਅਦ ਕੋਈ ਨਵੇਂ ਫੜ ਬਣਨੇ ਨੇ ਜਾਂ ਨਵੀਆਂ ਸੜਕਾਂ ਬਣਨੀਆਂ ਨੇ, ਉਹ ਅਸੀਂ ਬਣਾਵਾਂਗੇ। ਪਰ ਫਿਲਹਾਲ ਸਾਡੇ ਮਾਨਯੋਗ ਮੰਤਰੀ ਜੀ ਰਹੇ ਨੇ, ਹੁਣ ਤਾਂ ਮੈਂਬਰ ਪਾਰਲੀਮੈਂਟ ਬਣ ਗਏ, ਗੁਰਮੀਤ ਸਿੰਘ ਮੀਤ ਹੇਅਰ ਜੀ, ਉਹਨਾਂ ਦੀ ਪੁੱਛਗਿੱਛ ਦੇ ਨਾਲ ਅਸੀਂ ਇਹ ਸੜਕਾਂ ਦੀ ਰਿਪੇਅਰ ਵਾਸਤੇ ਕੰਮ ਸ਼ੁਰੂ ਕਰ ਰਹੇ ਹਾਂ। ਜੋ ਉਹਨਾਂ ਨੇ ਕਿਹਾ ਸੀ, ਹੰਡਰਡ ਪਰਸੈਂਟ ਅਸੀਂ ਇਸ ਦੀ ਰਿਪੇਅਰ ਅਗਲੇ ਹਫ਼ਤੇ ਤੋਂ ਸ਼ੁਰੂ ਕਰ ਦਾਂਗੇ।
ਜੇਕਰ ਬਰਨਾਲਾ ਜ਼ਿਲ੍ਹੇ 'ਚ ਗੱਲ ਕਰੀਏ ਤਾਂ ਇੱਕ ਮਾਰਕੀਟ ਕਮੇਟੀ ਤੋਂ ਬਿਨਾਂ ਚੇਅਰਮੈਨੀ ਦੇ ਸਾਰੇ ਅਹੁਦੇ ਖਾਲੀ ਨੇ। ਤੁਹਾਡੇ ਵਰਕਰ ਵੀ ਜਿਨ੍ਹਾਂ ਨੇ ਮਿਹਨਤ ਕਰੀ ਹੈ, ਉਹ ਵੀ ਆਸਵੰਦ ਨੇ। ਇਹ ਕਿਉਂ ਲਟਕ ਰਹੇ ਨੇ ਚੇਅਰਮੈਨੀਆਂ ਦੇ ਐਲਾਨ ਨੇ ਜਿਹੜੇ ਬਰਨਾਲਾ?
ਇਹ ਹੋ ਜਾਣਗੀਆਂ ਅਗਸਤ ਮਹੀਨੇ 'ਚ ਮੈਕਸੀਮਮ ਅਸੀਂ ਕਰ ਦਾਂਗੇ ਇਹਦਾ ਅਨਾਉਂਸਮੈਂਟ।
ਪੰਜਾਬ ਸਰਕਾਰ ਮੰਡੀਆਂ ਦੀ ਅਪਗ੍ਰੇਡੇਸ਼ਨ ਦੇ ਲਈ ਬਰਨਾਲਾ ਜ਼ਿਲ੍ਹੇ ਦੇ ਵਿੱਚ ਕੋਈ ਸਪੈਸ਼ਲ ਬਜਟ ਫੜਾਂ ਦੀ ਖਾਤਰ ਜਾਂ ਸ਼ੈੱਡਾਂ ਦੀ ਖਾਤਰ ਰੱਖਿਆ ਗਿਆ ਹੋਵੇ?
ਪੰਜਾਬ ਦੀਆਂ ਸਾਰੀਆਂ ਮੰਡੀਆਂ, ਇਕੱਲਾ ਬਰਨਾਲਾ ਜ਼ਿਲ੍ਹਾ ਨਹੀਂ, ਮੈਂ ਜਿਵੇਂ ਤੁਹਾਨੂੰ ਹੁਣ ਪਹਿਲਾਂ ਬੇਨਤੀ ਕੀਤੀ, ਅਸੀਂ ਮੈਕਸੀਮਮ ਪਿਛਲੇ ਸਮੇਂ 'ਚ ਸ਼ੈੱਡ ਬਣਾਏ ਨੇ, ਫੜ ਡਿਵੈਲਪ ਕੀਤੇ ਨੇ, ਪਰ ਆਉਣ ਵਾਲੇ ਸਮੇਂ 'ਚ ਅਸੀਂ ਹੰਡਰਡ ਪਰਸੈਂਟ ਕਰਾਂਗੇ, ਸ਼ੈੱਡ ਵੀ ਬਣਾਵਾਂਗੇ, ਫੜ ਵੀ ਡਿਵੈਲਪ ਕਰਾਂਗੇ, ਕਿਉਂਕਿ ਪੈਸਾ ਸਾਡੇ ਕੋਲ ਆ ਜਾਣਾ। ਅੱਜ ਅਠਾਈ ਸੌ ਬਾਨਵੇਂ ਕਰੋੜ ਰੁਪਏ ਦੀ ਲੋੜ ਸੀ ਪੰਜਾਬ ਦੀਆਂ ਸਾਰੀਆਂ ਸੜਕਾਂ ਰਿਪੇਅਰ ਕਰਨ ਵਾਸਤੇ, ਉਸ ਅਸੀਂ ਪ੍ਰਬੰਧ ਕਰ ਲਿਆ। ਸਾਡਾ ਆਰ ਡੀ ਐਫ ਦਾ ਤਕਰੀਬਨ ਪੈਂਹਠ ਸੌ ਕਰੋੜ ਰੁਪਇਆ ਕੇਂਦਰ ਦੀ ਸਰਕਾਰ ਕੋਲ ਪੈਂਡਿੰਗ ਹੈ। ਅਗਸਤ ਮਹੀਨੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਫੈਸਲਾ ਹੋਣਾ, ਸਾਨੂੰ ਪੂਰਾ ਵਿਸ਼ਵਾਸ ਹੈ ਸਾਡੇ ਹੱਕ 'ਚ ਹੋਊਗਾ। ਉਸ ਤੋਂ ਬਾਅਦ ਅਸੀਂ ਸਾਰੀ ਡਿਵੈਲਪਮੈਂਟ, ਨਵੀਆਂ ਸੜਕਾਂ ਬਣਾਉਣ ਦੀ, ਫੜ ਬਣਾਉਣ ਦੀ, ਸ਼ੈੱਡ ਬਣਾਉਣ ਦੀ ਪੂਰੀ ਤਰ੍ਹਾਂ ਕਰਦਾ।
ਮਾਰਕੀਟ ਕਮੇਟੀ ਦੀਆਂ ਜਿਹੜੀਆਂ ਮੰਡੀ ਬੋਰਡ ਦੀਆਂ ਥਾਵਾਂ ਤੇ ਨਜਾਇਜ਼ ਕਬਜ਼ੇ ਦੀਆਂ ਖਬਰਾਂ ਅਕਸਰ ਆਉਂਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਛੁਡਵਾਉਣ ਲਈ ਕੋਈ ਵਿਸ਼ੇਸ਼ ਉਪਰਾਲਾ ਮੰਡੀ ਬੋਰਡ ਪੰਜਾਬ ਦੇ ਵੱਲੋਂ ਕੀਤਾ ਜਾਵੇ?
ਜਿੱਥੇ ਜਿੱਥੇ ਵੀ ਕੋਈ ਨਜਾਇਜ਼ ਕਬਜ਼ੇ ਨੇ, ਅਸੀਂ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ, ਖਾਲੀ ਕਰਾਵਾਂਗੇ ਸਾਰੇ।
ਮਾਰਕੀਟ ਕਮੇਟੀਆਂ 'ਚ ਮੁਲਾਜ਼ਮਾਂ ਦੀ ਨਫਰੀ ਦੀ ਵੀ ਪ੍ਰੋਬਲਮ ਆਉਂਦੀ ਹੈ, ਕਈ ਵਾਰੀ ਸਾਹਮਣੇ ਆਇਆ। ਕੋਈ ਨਵੀਂ ਭਰਤੀ, ਨਵੀਆਂ ਅਸਾਮੀਆਂ ਕ੍ਰੀਏਟ ਕਰਨ ਦਾ ਕੀ ਇਰਾਦਾ?
ਸਾਡੇ ਕੋਲੇ ਤਕਰੀਬਨ ਪੈਂਹਠ ਪਰਸੈਂਟ ਅਸਾਮੀਆਂ ਖਾਲੀ ਨੇ। ਅਸੀਂ ਸਰਕਾਰ ਨੂੰ ਲਿਖਿਆ ਰੈਗੂਲਰ ਭਰਤੀ ਵਾਸਤੇ, ਕਿਉਂਕਿ ਮੈਂ ਚਾਹੁੰਦਾ ਕੱਚੇ ਮੁਲਾਜ਼ਮ ਰੱਖਣ ਦੀ ਬਜਾਏ ਰੈਗੂਲਰ ਭਰਤੀ ਕੀਤੀ ਜਾਵੇ। ਜਿੰਨੇ ਰੈਗੂਲਰ ਮੁਲਾਜ਼ਮ ਭਰਤੀ ਹੋਣਗੇ, ਉਹ ਵਧੀਆ ਤਰੀਕੇ ਨਾਲ, ਜ਼ਿਆਦਾ ਜ਼ਿੰਮੇਵਾਰੀ ਨਾਲ ਕੰਮ ਕਰਨਗੇ ਅਤੇ ਉਹ ਵੀ ਸਾਨੂੰ ਉਮੀਦ ਹੈ ਜਲਦੀ ਕਲੀਅਰ ਹੋ ਜਾਊਗਾ, ਫਿਰ ਅਸੀਂ ਪੱਕੇ ਮੁਲਾਜ਼ਮ ਭਰਤੀ ਕਰਾਂਗੇ।
ਪਿੰਡਾਂ ਦੇ ਵਿੱਚ ਜਿਹੜੀਆਂ ਮੰਡੀਆਂ ਨਵੀਆਂ ਬਣੀਆਂ ਜਾਂ ਕੁਝ ਬਣੀਆਂ ਹੋਈਆਂ, ਉੱਥੇ ਕਈਆਂ ਮੰਡੀਆਂ 'ਚ ਸ਼ੈੱਡਾਂ ਦੀ ਲੋੜ ਹੈ। ਕਾਫੀ ਵਾਰੀ ਉਹ ਪੰਚਾਇਤਾਂ ਦੇ ਲੋਕ ਮਿਲ ਚੁੱਕੇ ਨੇ। ਬਰਨਾਲਾ ਦੀ ਗੱਲ ਕਰਾਂਗੇ ਕੋਈ।
ਵੈਸੇ ਮੇਰਾ ਆਪਣਾ ਵਿਚਾਰ ਹੈ, ਕਿਉਂਕਿ ਇੰਟਰਨੈਸ਼ਨਲ ਲੈਵਲ 'ਤੇ ਜੋ ਡਿਵੈਲਪਮੈਂਟ ਹੋ ਰਹੀ ਹੈ, ਮੰਡੀ ਵਾਸਤੇ ਘੱਟੋ ਘੱਟ ਪੰਜਾਹ ਤੋਂ ਸੱਠ ਏਕੜ ਰਕਬਾ ਚਾਹੀਦਾ ਜੇ ਸਹੀ ਢੰਗ ਨਾਲ ਆਪਾਂ ਡਿਵੈਲਪ ਕਰਨਾ।
ਜੀ।
ਪਹਿਲਾਂ ਅਸੀਂ ਪੋਲੀਟੀਕਲ ਰੀਜ਼ਨ ਕਰਕੇ ਜਾਂ ਕੋਈ ਕਿਸੇ ਛੋਟੇ ਸਮਝ ਕਰਕੇ ਤਿੰਨ ਤਿੰਨ ਚਾਰ ਚਾਰ ਏਕੜ 'ਚ, ਕਈ ਜਗ੍ਹਾ ਤਾਂ ਮੈਂ ਦੇਖਿਆ ਇੱਕ ਏਕੜ 'ਚ ਵੀ ਫੜ ਬਣੇ ਹੋਏ ਨੇ। ਅੱਜ ਕੱਲ੍ਹ ਫਸਲ ਜਿਵੇਂ ਪੈਦਾ ਹੋ ਰਹੀ ਹੈ, ਜਿਵੇਂ ਸਾਡੇ ਆੜ੍ਹਤੀ ਭਰਾਵਾਂ ਨੂੰ ਲੋੜ ਹੈ ਸ਼ੈੱਡਾਂ ਦੀ, ਫੜਾਂ ਦੀ, ਉਹਦੇ ਵਾਸਤੇ ਇਨਫਰਾਸਟਰਕਚਰ ਇੱਕੋ ਵਾਰੀ ਵਧੀਆ ਬਣੇ, ਉਹ ਲੌਂਗ ਲਾਈਫ ਹੁੰਦਾ। ਜਿੱਥੇ ਅਸੀਂ ਛੋਟਾ ਬਣਾ ਲੈਂਦੇ ਹਾਂ, ਉਹਦਾ ਨੁਕਸਾਨ ਹੁੰਦਾ ਕਿਉਂਕਿ ਵਾਈਬਲ ਨਹੀਂ ਰਹਿੰਦੀ, ਫਸਲ ਜ਼ਿਆਦਾ ਆ ਜਾਂਦੀ ਹੈ, ਫਿਰ ਸਮਾਨ ਆਲੇ ਦੁਆਲੇ ਖੰਡਾਉਂਦੇ ਆਪਾਂ, ਉਹ ਕੰਮ ਸਹੀ ਨਹੀਂ ਰਹਿੰਦਾ। ਇਸ ਲਈ ਮੈਂ ਤਾਂ ਬੇਨਤੀ ਕਰੂੰ, ਜਿੱਥੇ ਵੀ ਛੋਟੀਆਂ ਮੰਡੀਆਂ ਨੇ ਉਹਨਾਂ ਨੂੰ ਕੋਈ ਵੱਡੀ ਮੰਡੀ ਬਣਾਉਣ ਵਾਸਤੇ ਪੰਚਾਇਤ ਕਿਸੇ ਗੁਆਂਢ 'ਚ ਨੇੜੇ ਤੇੜੇ, ਕਿਉਂਕਿ ਆਪਾਂ ਜਦੋਂ ਮਾਲ ਟਰਾਲੀ 'ਚ ਲੱਦ ਲਿਆ, ਜੇ ਆਪਾਂ ਦਸ ਕਿਲੋਮੀਟਰ ਲਿਜਾਣਾ ਜਾਂ ਵੀਹ ਕਿਲੋਮੀਟਰ ਲਿਜਾਣਾ, ਬਾਹਲਾ ਫਰਕ ਨਹੀਂ ਪੈਂਦਾ। ਪਰੰਤੂ ਮੰਡੀ ਵੱਡੀ ਹੋਵੇ, ਉੱਥੇ ਸਾਰੇ ਪ੍ਰਬੰਧ ਹੋਣ, ਉੱਥੇ ਪੀਣ ਵਾਲਾ ਪਾਣੀ ਵੀ ਹੋਵੇ, ਪ੍ਰੋਪਰ ਟੋਇਲਟਸ ਵੀ ਹੋਣ, ਉੱਥੇ ਆਰਾਮ ਘਰ ਵੀ ਹੋਵੇ, ਉੱਥੇ ਏ ਟੀ ਐਮ ਵੀ ਲੱਗਿਆ ਹੋਵੇ। ਉਹ ਸਾਰੀਆਂ ਚੀਜ਼ਾਂ ਤਾਂ ਹੀ ਹੋ ਸਕਦੀਆਂ ਨੇ ਜੇ ਮ ਵੱਡੀਆਂ ਮੰਡੀਆਂ ਬਣਾਵਾਂਗੇ, ਛੋਟੀਆਂ ਮੰਡੀਆਂ 'ਚ ਨਹੀਂ ਬਣਾ ਸਕਦੇ। ਇਸ ਲਈ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਵੀ ਕਰਦਾ, ਜਿੰਨੇ ਸਾਡੇ ਮੰਡੀ ਬੋਰਡ ਦੇ ਅਫਸਰ ਸਾਹਿਬਾਨ ਨੇ, ਕਿ ਟਾਰਗੇਟ ਇਸ ਗੱਲ 'ਤੇ ਰੱਖੀਏ ਕਿ ਘੱਟੋ ਘੱਟ ਪੰਜਾਹ ਸੱਠ ਏਕੜ ਤੋਂ ਘੱਟ ਮੰਡੀ ਨਾ ਬਣਾਈਏ, ਡਿਵੈਲਪਮੈਂਟ ਉੱਥੇ ਹੀ ਕਰੀਏ ਜਿੱਥੇ ਪੰਜਾਹ ਸੱਠ ਏਕੜ ਹੋਵੇ, ਕਿਸਾਨਾਂ ਨੂੰ ਵੀ ਸਹੂਲਤ ਰਹੇ, ਆੜ੍ਹਤੀਆਂ ਨੂੰ ਵੀ ਸਹੂਲਤ ਰਹੇ।
ਪੰਜਾਬ ਸਰਕਾਰ ਵੱਲੋਂ ਪਾਣੀ ਧਰਤੀ ਹੇਠਲਾ ਬਚਾਉਣ ਦੀ ਖਾਤਰ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਵੱਡੇ ਅਦਾਰੇ ਨਾਲ ਜੁੜੇ ਹੋ, ਫਸਲਾਂ ਦੀ ਖਰੀਦ ਵੇਚ ਨਾਲ ਸਿੱਧੇ ਤੌਰ ਤੇ ਜੁੜੇ ਹੋ, ਕਿਸਾਨਾਂ ਨੂੰ ਕੀ ਪੈਗਾਮ ਦੇਣਾ ਚਾਹੋਗੇ ਇਸ ਨਾਲ?
ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਾਡਾ ਨਹਿਰੀ ਪਾਣੀ ਵੇਸਟ ਜਾ ਰਿਹਾ ਸੀ, ਪਾਕਿਸਤਾਨ ਨੂੰ ਜਾ ਪਾਕਿਸਤਾਨ ਨੂੰ ਜਾ ਰਿਹਾ ਸੀ, ਇੱਕ ਤਾਂ ਉਹਦੀ ਸੁਚੱਜੀ ਵਰਤੋਂ ਕਰਕੇ ਕਿਸਾਨਾਂ ਦੇ ਖੇਤਾਂ ਤੱਕ ਪਹੁੰਚਾਇਆ ਜਾਵੇ, ਕਿਉਂਕਿ ਕਿਸਾਨ ਨੂੰ ਤਾਂ ਫਸਲ ਪੈਦਾ ਕਰਨ ਵਾਸਤੇ ਪਾਣੀ ਚਾਹੀਦਾ। ਅੱਜ ਉਹ ਧਰਤੀ 'ਚੋਂ ਪਾਣੀ ਖਿੱਚਦੇ ਨੇ, ਸਾਡੇ ਪਝੱਤਰ ਪਰਸੈਂਟ ਬਲਾਕ ਡਾਰਕ ਹੋ ਗਏ, ਆਉਣ ਵਾਲਾ ਪੀਣ ਵਾਲਾ ਪਾਣੀ ਰਿਹਾ ਨਹੀਂ ਵਧੀਆ, ਡੂੰਘੇ ਚਲੇ ਗਏ ਟਿਊਬਵੈੱਲ। ਇਹ ਤਾਂ ਹੀ ਬਚ ਸਕਦਾ ਜਿਹੜਾ ਪਾਣੀ ਰਹਿ ਗਿਆ ਜੇ ਆਪਾਂ ਨਹਿਰੀ ਪਾਣੀ ਰਾਹੀਂ ਸਿੰਚਾਈ ਕਰਾਂਗੇ। ਪਹਿਲਾਂ ਕਿਸੇ ਸਮੇਂ ਹੁੰਦੀ ਸੀਗੀ ਨਹਿਰੀ ਸਿੰਚਾਈ, ਅਸੀਂ ਆਪ ਬੰਦ ਕਰੀ ਹੈ, ਸਾਨੂੰ ਸੁੱਖ ਪੈ ਗਿਆ ਵੀ ਬਟਨ ਦੱਬੋ, ਬੰਬੀ ਦਾ ਸੌਖਾ ਹੈ, ਦਿਨੇ ਦਿਨੇ ਕਰ ਲਓ, ਪਰ ਇਹਦੇ ਨਾਲ ਨੁਕਸਾਨ ਬਹੁਤ ਵੱਡਾ ਹੋਇਆ। ਹੁਣ ਥੱਲੋਂ ਕ ਜਿਹੜਾ ਪਾਣੀ ਕਈ ਤਰ੍ਹਾਂ ਦਾ ਆਉਂਦਾ, ਉਹਦੇ ਨਾਲ ਬਿਮਾਰੀਆਂ ਲੱਗਦੀਆਂ ਨੇ, ਕੈਂਸਰ ਤੱਕ ਹੋ ਰਿਹਾ ਕਈ ਏਰੀਏ 'ਚ। ਇਸ ਲਈ ਮਾਨ ਸਾਹਿਬ ਦੀ ਅਗਵਾਈ 'ਚ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਪਾਣੀ ਨਹਿਰਾਂ ਦਾ ਤੀਹ ਪਰਸੈਂਟ ਰਹਿ ਗਿਆ ਸੀਗਾ ਨਹਿਰੀ ਸਿੰਚਾਈ ਦਾ, ਉਹਨੂੰ ਵਧਾ ਕੇ ਸੱਤਰ ਤੋਂ ਪਝੱਤਰ ਪਰਸੈਂਟ ਕਰ ਰਹੇ ਨੇ ਔਰ ਕਾਫੀ ਇਹਦੇ ਜੰਗੀ ਪੱਧਰ 'ਤੇ ਕੰਮ ਚੱਲ ਰਿਹਾ। ਨਵੇਂ ਸੂਏ ਬਣ ਰਹੇ ਨੇ, ਨਵੇਂ ਖਾਲ ਬਣ ਰਹੇ ਨੇ, ਇੱਕ ਨਹਿਰ ਵੀ ਮਾਲਵਾ ਨਹਿਰ ਬਣਾਈ ਜਾ ਰਹੀ ਹੈ, ਤਾਂ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ, ਇੱਥੇ ਤਾਂ ਪਾਣੀ ਦੀ ਹਰ ਵਕਤ ਲੋੜ ਹੈ। ਜਿਹੜਾ ਪਾਣੀ ਸਾਡਾ ਮੈਨੇਜ ਕਰਕੇ ਅਸੀਂ ਵੇਸਟ ਹੋਣ ਤੋਂ ਬਚਾ ਕੇ ਕਿਸਾਨਾਂ ਨੂੰ ਦੇ ਸਕੀਏ, ਉਹਦੇ ਨਾਲ ਕੀ ਫਾਇਦਾ ਹੋਊਗਾ? ਇੱਕ ਤਾਂ ਸਾਡੀ ਬਿਜਲੀ ਦੀ ਬੱਚਤ ਹੋਊ, ਦੂਸਰਾ ਜਿਹੜਾ ਧਰਤੀ 'ਚੋਂ ਪਾਣੀ ਕੱਢਦੇ ਹਾਂ ਉਹ ਬੰਦ ਹੋ ਜਾਊਗਾ। ਸਾਨੂੰ ਬੋਥ ਵੇਜ਼ ਫਾਇਦਾ ਇਸ ਚੀਜ਼ ਦਾ, ਅਸੀਂ ਇਸ ਕਰਕੇ ਲੱਗਿਆ। ਔਰ ਮੈਨੂੰ ਮੇਰਾ ਖਿਆਲ ਹੈ ਕਿਸਾਨਾਂ ਨੂੰ ਵੀ ਇੱਧਰ ਉਤਸ਼ਾਹ ਦਿਖਾਉਣਾ ਚਾਹੀਦਾ।
ਵੱਧ ਤੋਂ ਵੱਧ ਨਹਿਰੀ ਪਾਣੀ 'ਤੇ ਸਿੰਚਾਈ 'ਤੇ ਆਪਣਾ ਜ਼ੋਰ ਲਾਉਣਾ ਚਾਹੀਦਾ।
ਮੰਡੀ ਬੋਰਡ ਨੇ ਸਿੱਧੇ ਤੌਰ ਤੇ ਸੋਲ੍ਹਵੇਂ ਵਿੱਤ ਕਮਿਸ਼ਨ ਕੋਲੇ ਕੋਈ ਫੰਡਾਂ ਦੀ ਮੰਗ ਕੀਤੀ ਹੈ? ਵੈਸੇ ਤਾਂ ਸਰਕਾਰ ਨੇ ਕੀਤੀ ਹੈ, ਜਿਵੇਂ ਮੋਹਾਲੀ ਮਿਊਨਿਸਪਲ ਕਮੇਟੀ ਨੇ, ਨਗਰ ਨਿਗਮ ਨੇ ਆਪਣੇ ਲੈਵਲ ਤੇ ਕਰੋੜਾਂ ਰੁਪਏ ਦਾ ਫੰਡ ਮੰਗਿਆ। ਮੰਡੀ ਬੋਰਡ ਵੱਡਾ ਅਦਾਰਾ, ਤੁਹਾਡੇ ਵੱਲੋਂ ਕੀ ਮੰਗ ਕੀਤੀ ਗਈ ਹੈ ਉਚੇਚੇ ਤੌਰ?
ਨਹੀਂ, ਅਸੀਂ ਤਾਂ ਜੋ ਵੀ ਮੰਗ ਕਰਦੇ ਹਾਂ ਸਰਕਾਰ ਰਾਹੀਂ ਉਹ ਕਰਦੇ ਹਾਂ, ਅਸੀਂ ਡਾਇਰੈਕਟ ਕੋਈ ਮੰਗ ਨਹੀਂ ਕਰਦੇ। ਸਾਨੂੰ ਸਾਡੇ ਕੋਲ ਫੰਡ ਆਪਣੇ ਹੀ ਬਹੁਤ ਨੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜੋ ਡਿਵੈਲਪਮੈਂਟ ਕਰਨੇ, ਸਾਡਾ ਆਪਣਾ ਹੀ ਫੰਡ ਆਰ ਡੀ ਐਫ ਦਾ ਦੇ ਦੇਣ, ਸਾਨੂੰ ਕਿਤੇ ਮੰਗਣ ਦੀ ਲੋੜ ਨਹੀਂ, ਸਾਡੀ ਸਾਰੀ ਤਰੱਕੀ ਹੋ ਜਾਣੀ। ਜਿੱਡੇ ਫੰਡਾਂ ਦੀ ਸਾਨੂੰ ਲੋੜ ਆ ਸਾਡੇ ਕੋਲ ਹੈਗੇ।
ਅੱਜ ਦੀ ਡੇਟ ਤੱਕ ਕਿੰਨਾ ਆਪਣਾ ਆਰ ਡੀ ਐਫ ਦਾ ਫੰਡ ਕੇਂਦਰ ਵੱਲ ਬਕਾਇਆ ਪਿਆ ਜੀ?
ਤਕਰੀਬਨ ਪੈਂਹਠ ਸੌ ਕਰੋੜ ਰੁਪਇਆ ਬਕਾਇਆ।
ਠੀਕ ਹੈ। ਮੰਡੀ ਬੋਰਡ ਕਿਸੇ ਵੇਲੇ ਕਮਾਊ ਪੁੱਤ ਸੀ, ਅੱਜ ਵੀ ਆ, ਪਰ ਇਹਦੀ ਕਮਾਈ ਘਟਦੀ ਜਾਂਦੀ ਆ, ਕੀ ਕਹਿਣਾ ਚਾਹੋਗੇ?
ਨਹੀਂ, ਮੰਡੀ ਬੋਰਡ ਅੱਜ ਵੀ ਕਮਾਊ ਪੁੱਤ ਹੈ। ਮੰਡੀ ਬੋਰਡ ਦੇ ਤੁਸੀਂ ਕਿਸਾਨ ਭਵਨ 'ਚ ਜਾ ਕੇ ਦੇਖੋ, ਉਹਨੂੰ ਅਸੀਂ ਮੈਨੇਜ ਕੀਤਾ ਹੈ। ਪਿਛਲੇ ਸਮੇਂ 'ਚ ਉਹਦੀ ਕਮਾਈ ਕਦੇ ਵੀ ਬਿਆਲੀ ਤਰਤਾਲੀ ਲੱਖ ਸਾਲ ਤੋਂ ਵਧੀ ਨਹੀਂ ਸੀਗੀ। ਜਦੋਂ ਉਹਦਾ ਮੈਂ ਚਾਰਜ ਸੰਭਾਲਿਆ, ਅਸੀਂ ਉਹਨੂੰ ਪ੍ਰੋਪਰ ਮੈਨੇਜ ਕੀਤਾ। ਜਿਹੜੀਆਂ ਉੱਥੇ ਵਗਾਰਾਂ ਸੀ ਉਹ ਬੰਦ ਕੀਤੀਆਂ ਨੇ, ਭਾਵੇਂ ਨਾਰਾਜ਼ਗੀਆਂ ਲੈਣੀਆਂ ਪਈਆਂ ਨੇ। ਅੱਜ ਪਿਛਲੇ ਸਾਲ ਦੀ ਉਹਦੀ ਕਮਾਈ ਚਾਰ ਕਰੋੜ ਤੇਰ੍ਹਾਂ ਲੱਖ ਪੰਦਰਾਂ ਹਜ਼ਾਰ ਰੁਪਇਆ, ਗਿਆਰਾਂ ਗੁਣਾ ਉਹਦੀ ਕਮਾਈ ਵਧੀ ਹੈ। ਮੰਡੀਆਂ ਬੋਰਡ 'ਚ ਜਿਹੜੇ ਅਸੀਂ ਦਰਖਤ ਵੀ ਲਾ ਰਹੇ ਹਾਂ ਜਾਂ ਏ ਟੀ ਐਮ ਲਾ ਰਹੇ ਹਾਂ, ਹੁਣ ਕਾਫੀ ਮੰਡੀਆਂ 'ਚ ਅਸੀਂ ਏ ਟੀ ਐਮ ਲਾ ਰਹੇ ਹਾਂ, ਉਹ ਤੋਂ ਸਾਨੂੰ ਕਿਰਾਇਆ ਆਊਗਾ। ਯੂਨੀਪੋਲ ਲਾ ਰਹੇ ਹਾਂ, ਉਹ ਤੋਂ ਸਾਨੂੰ ਕਿਰਾਇਆ ਆਊਗਾ। ਔਰ ਜਿਹੜੇ ਮੰਡੀ ਬੋਰਡ ਦੇ ਸਾਡੇ ਸ਼ੈੱਡ ਨੇ, ਇਹ ਸਿਰਫ ਡੇਢ ਮਹੀਨਾ ਹਾੜੀ ਸੀਜ਼ਨ, ਡੇਢ ਮਹੀਨਾ ਇੱਕ ਸੀਜ਼ਨ 'ਚ ਵਰਤੋਂ 'ਚ ਆਉਂਦੇ ਨੇ, ਇੱਕ ਡੇਢ ਮਹੀਨਾ ਇੱਕ ਸੀਜ਼ਨ 'ਚ, ਬਾਕੀ ਨੌ ਮਹੀਨੇ ਸ਼ੈੱਡ ਇਹ ਖਾਲੀ ਰਹਿੰਦੇ ਨੇ। ਜਦੋਂ ਖਾਲੀ ਰਹਿੰਦੇ ਨੇ ਉਦੋਂ ਤਿਉਹਾਰਾਂ ਦਾ ਸੀਜ਼ਨ ਹੁੰਦਾ, ਵਿਆਹਾਂ ਦਾ ਸੀਜ਼ਨ ਹੁੰਦਾ। ਅਸੀਂ ਫੈਸਲਾ ਕੀਤਾ ਕਿ ਮੰਡੀ ਬੋਰਡ ਦੇ ਸਾਰੇ ਸ਼ੈੱਡ ਆਮ ਪਬਲਿਕ ਵਾਸਤੇ ਅਸੀਂ ਖੋਲ੍ਹਤੇ। ਜਿਹੜੇ ਮੈਰਿਜ ਪੈਲਸ 'ਚ ਅਸੀਂ ਤਿੰਨ ਲੱਖ ਚਾਰ ਲੱਖ ਰੁਪਈਆ ਦੇ ਕੇ ਫੰਕਸ਼ਨ ਕਰਦੇ ਸੀ, ਅਸੀਂ ਪੱਚੀ ਹਜ਼ਾਰ ਰੁਪਏ ਦੇ ਵਿੱਚ ਕਿਸੇ ਵੀ ਸ਼ੈੱਡ ਥੱਲੇ ਕੋਈ ਵਿਆਹ ਦਾ ਫੰਕਸ਼ਨ ਕਰਨਾ ਅਲਾਓ ਕਰਤਾ ਪੂਰੇ ਪੰਜਾਬ 'ਚ। ਅਤੇ ਇਹਦੇ ਨਾਲ ਵੀ ਸਾਨੂੰ ਆਮਦਨ ਵੀ ਹੋਊਗੀ, ਨਾਲੇ ਖਾਲੀ ਪਏ ਸ਼ੈੱਡਾਂ ਦੀ ਵਰਤੋਂ ਵੀ ਹੋਊਗੀ। ਫਿਰ ਅਸੀਂ ਖਾਲੀ ਸ਼ੈੱਡ ਜਿਹੜੇ, ਕਿਉਂਕਿ ਵਿਆਹਾਂ ਵਾਸਤੇ ਇੰਨੇ ਸ਼ੈੱਡ ਨੇ ਨਹੀਂ ਸਾਰੇ ਯੂਟੀਲਾਈਜ਼ ਹੋਣੇ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਇਨਡੋਰਸ ਗੇਮ ਵਾਸਤੇ ਫ੍ਰੀ ਆਫ ਕੋਸਟ ਪ੍ਰੇਰਿਤ ਕਰ ਰਹੇ ਹਾਂ ਕਿ ਇੱਥੇ ਆਪਣੇ ਪਲੇਗਰਾਊਂਡ ਬਣਾਓ, ਇੱਥੇ ਆ ਕੇ ਖੇਡੋ। ਇਹਦੇ ਵਾਸਤੇ ਅਸੀਂ ਕੋਚਿਸ ਵੀ ਸੱਤ ਸੱਤ ਸੌ ਤੋਂ ਵੱਧ ਕੋਚਿਸ ਵੀ ਅਸੀਂ ਟਾਈ ਅਪ ਕੀਤਾ ਉਹਨਾਂ ਨਾਲ, ਸਪੋਰਟਸ ਡਿਪਾਰਟਮੈਂਟ ਨਾਲ ਮੀਤ ਹੇਅਰ ਜੀ ਨੇ ਕਰਾ ਕੇ ਦਿੱਤਾ, ਸਪੋਰਟਸ ਮੰਤਰੀ ਸੀ ਇਹ। ਅਤੇ ਅਸੀਂ ਚਾਹੁੰਦੇ ਹਾਂ ਬੱਚੇ ਖੇਡਣ। ਅੱਜ ਸ਼ੁਰੂ ਹੋ ਗਿਆ ਰਾਮਪੁਰੇ 'ਚ ਸਕੇਟਿੰਗ ਦਾ ਚੱਲ ਰਿਹਾ ਪ੍ਰੋਗਰਾਮ, ਅਤੇ ਇਸੇ ਤਰ੍ਹਾਂ ਸੁਲਤਾਨਪੁਰ ਲੋਧੀ ਬਾਸਕਟਬਾਲ ਦੀ ਅਕੈਡਮੀ ਚੱਲ ਰਹੀ ਹੈ। ਅਤੇ ਜਿਹੜੇ ਸਾਡੇ ਇਨਫਰਾਸਟਰਕਚਰ ਹੈ, ਜਿਹੜੇ ਸਾਡੇ ਸਾਧਨ ਨੇ ਮੰਡੀ ਬੋਰਡ ਦੇ, ਪੰਜਾਬ ਦੇ ਲੋਕਾਂ ਦੇ ਸਾਧਨ ਨੇ, ਮੈਂ ਚਾਹੁੰਦਾ ਪੰਜਾਬ ਦੇ ਲੋਕ ਇਹਨਾਂ ਦੀ ਭਰਪੂਰ ਵਰਤੋਂ ਕਰਨ, ਵੱਧ ਤੋਂ ਵੱਧ ਵਰਤੋਂ ਕਰਨ, ਉਹਦੇ ਨਾਲ ਉਹਨਾਂ ਨੂੰ ਵੀ ਫਾਇਦਾ ਹੋਵੇ, ਮੰਡੀ ਬੋਰਡ ਨੂੰ ਵੀ ਫਾਇਦਾ ਹੋਵੇ।